ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਸ਼ਹਿਰ ਦੇ ਵਿੱਚ ਵਾਰਦਾਤਾਂ ਚੋਰੀ ਦੀਆਂ ਹੋ ਰਹੀਆਂ ਨੇ, ਉਹਨਾਂ ਤੇ ਨਕੇਲ ਕੱਸਦਿਆਂ ਹੋਇਆਂ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਨੇ ਏਸੀਪੀ ਪ੍ਰਵੇਸ਼ ਚੋਪੜਾ ਉਹਨਾਂ ਦੀ ਨਿਗਰਾਨੀ ਦੇ ਵਿੱਚ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ, ਜਿਸ ਦਾ ਨਾਮ ਗੁਰਤੇਜ ਸਿੰਘ ਉਰਫ ਭੇਜਾ ਪੁੱਤਰ ਫਤਿਹ ਸਿੰਘ ਵਾਸੀ ਤਲਵੰਡੀ ਸੋਭਾ ਸਿੰਘ ਪੱਟੀ ਦਾ ਰਹਿਣ ਵਾਲਾ ਹੈ। ਇਸ ਨੂੰ ਗ੍ਰਿਫਤਾਰ ਕਰਕੇ ਇਸ ਤੇ ਮੁਕੱਦਮਾ ਨੰਬਰ 32 ਮਿਤੀ 1/4/2025 ਜਿਹੜਾ ਤੇ ਦਰਜ ਕੀਤਾ ਗਿਆ ਹੈ। ਇਸ ਤੇ ਮੁੱਢਲੀ ਪੁੱਛਗਿੱਛ ਤੇ ਇਸ ਕੋਲ ਸਭ ਤੋਂ ਪਹਿਲਾਂ ਦੋ ਐਕਟਿਵਾ ਜਿਹੜੀਆਂ ਚੋਰੀ ਕੀਤੀਆਂ ਸੀਆਂ ਨੇ, ਉਹ ਬਰਾਮਦ ਕੀਤੀਆਂ। ਇਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਦੌਰਾਨੇ ਰਿਮਾਂਡ ਇਸ ਦੇ ਡਿਸਕਲੋਜ਼ਰ ਦੇ ਉੱਤੇ ਹੋਰ 4 ਵਹੀਕਲ ਜਿਹੜੇ ਆ ਬਰਾਮਦ ਕੀਤੇ ਗਏ ਨੇ। ਹੁਣ ਤੱਕ ਇਸ ਮੁਕੱਦਮੇ ਵਿੱਚ ਕੁੱਲ 6 ਜਿਹੜੇ ਆ ਚੋਰੀਸ਼ੁਦਾ ਵਹੀਕਲ ਜਿਹੜੇ ਇਹਨੇ ਗੁਰਦੁਆਰਾ ਸਾਹਿਬ, ਸ਼ਹੀਦਾਂ ਤੇ ਉਸ ਦੇ ਨੇੜੇ ਤੇੜੇ ਇਲਾਕੇ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਤੇ ਚੋਰੀ ਕਰਕੇ ਅੱਗੇ ਵੇਚੇ ਸਨ, ਉਹ ਬਰਾਮਦ ਕੀਤੇ ਨੇ। ਇਸ ਦੇ ਉੱਤੇ ਸਾਡੀ ਪੁੱਛਗਿੱਛ ਹੋਰ ਜਾਰੀ ਹੈ ਤੇ ਜਿਹੜੇ ਹੋਰ ਵੀ ਵਹੀਕਲ ਇਸ ਦੇ ਵਿੱਚ ਬਰਾਮਦ ਹੋਣ ਦੀ ਆਸ ਹੈ।